ਸੁੱਖ, ਤੂੰ ਤੇ ਮਨਦੀਪ ਪੁੱਤ ਜਾਂਦੇ ਹੋ ਗੁਰਦੁਆਰੇ, ਮੱਥਾ ਟੇਕ ਕੇ ਆਉਂਦੇ ਹੋ ਗੁਰੂ ਘਰ।
ਤੁਸੀਂ ਨਹੀਂ ਜਾਣਾ ਮੰਮੀ? ਤੁਸੀਂ ਵੀ ਚੱਲੋ ਨਾਲ, ਆਪਾਂ ਤਿੰਨੇ ਜਾਣੇ ਚੱਲਦੇ ਆਂ।
ਮੈਂ ਵੀ
ਬਾਪੂ ਜੀ ਤੇ ਚਲੋ ਇੱਥੇ ਨਹੀਂ ਹੈਗੇ, ਤੇ ਆਪਾਂ ਜਾ ਕੇ ਮਹਾਰਾਜ ਦਾ ਸ਼ੁਕਰਾਨਾ ਕਰਕੇ ਆਈਏ ਤਿੰਨੇ ਜਾਣੇ।
ਜੀਤ ਮੇਰਾ ਵੀ ਕਰਦਾ, ਫਿਰ ਬੂਹੇ ਮਾਰ ਕੇ ਜਾਣਾ ਪਊ ਆਪਾਂ ਨੂੰ।
ਕੋਈ ਨਹੀਂ, ਬੂਹੇ ਮਾਰ ਲਓ ਤੇ ਚਲੋ ਚੱਲੀਏ।
ਹੈਂ।
ਹੋ ਤਿਆਰ, ਮਨਦੀਪ ਨੂੰ ਵੀ ਕਹੋ ਤੇ ਚਲੋ ਚੱਲੀਏ।
ਹਾਂ, ਚਲੋ ਫਿਰ ਮਹਾਰਾਜ ਦਾ ਸ਼ੁਕਰਾਨਾ ਕਰਕੇ ਆਈਏ ਵਾਹਿਗੁਰੂ ਦਾ।
ਪੀਓ ਚਾਹ, ਚਲੋ ਚੱਲੀਏ।
ਚੱਲ।
ਕੁੜੇ ਪ੍ਰੀਤੀ, ਇਹਨਾਂ ਦੀ ਕਿਸਮਤ ਕਿੱਡੀ ਤੇਜ਼ ਆ। ਹੈਂ, ਮੈਂ ਤੇ ਆਖਿਆ ਇਹਨਾਂ ਨੂੰ ਬਾਬਿਆਂ ਦੇ ਚੱਕਰਾਂ 'ਚ ਫਸਾਉਨੇ ਆ ਤੇ ਪਰ ਇਹਨਾਂ ਦੀ ਸੋਹਣੀ ਰਹੀ ਆ।
ਮੈਂ ਤੇ ਆਪ ਆਖਿਆ ਚੱਲ ਇਹਨਾਂ ਨੂੰ ਬਾਬਿਆਂ ਦੇ ਚੱਕਰਾਂ 'ਚ ਪਾਉਂਦੇ ਆ ਤੇ ਇਹਨਾਂ ਦੇ ਵਾਹਵਾ ਪੈਸੇ ਲਵਾਵਾਂਗੇ, ਪਰ ਇਹਨਾਂ ਨੇ ਤੇ ਸਾਡੀ ਇੱਕ ਨਹੀਂ ਸੁਣੀ।
ਕੁੜੇ ਬਾਬੇ ਨੇ ਤੇ ਮੈਨੂੰ ਆਖਿਆ ਸੀ ਕੋਈ ਮੋਟੀ ਜਿਹੀ ਸਾਮੀ ਲੱਭ ਕੇ ਲਿਆ, ਤੇ ਪਰ ਇਹ ਬਚ ਹੀ ਗਏ। ਮੈਂ ਤਾਂ ਆਖਿਆ ਇਹਨਾਂ ਦੇ ਵਾਹਵਾ ਮੈਂ ਪੈਸੇ ਲਵਾਉਂਗੀ, ਤੇ ਪਰ ਇਹਦੇ ਜਿਹੜੇ ਮਨਦੀਪ ਦੇ ਪੇਕੇ ਆ ਨਾ, ਉਹਨਾਂ ਨੇ ਵਾਹ ਪੇਸ਼ ਨਹੀਂ ਜਾਣ ਦਿੱਤੀ। ਉਹਦੀ ਸੱਸ ਤੇ ਸਗੋਂ ਮਨਦੀਪ ਦੀ ਮੰਨਦੀ ਸੀ, ਪਰ ਉਹਦੇ ਮਾਂ ਪਿਓ ਨੇ ਕਿਸੇ ਬੰਨੇ ਲੱਗਣ ਦਿੱਤਾ।
ਮੰਮੀ, ਤੂੰ ਕੀ ਲੈਣਾ ਵਿੱਚੋਂ, ਦਫਾ ਕਰ, ਨਹੀਂ ਮੰਨੇ ਤੇ ਤੂੰ ਵਿੱਚੋਂ ਕਮਿਸ਼ਨ ਲੈਣੀ ਹੈ? ਨਹੀਂ ਮੰਨਦੇ ਤੇ ਨਾ ਸਹੀ।
ਚੱਲ ਕੁੜੇ, ਉੱਠ ਕੇ ਤੂੰ ਵੀ ਕੋਈ ਅਹ, ਕੰਮ ਕਰ ਲਾ, ਤੇ ਨਾਲੇ ਰਹਿਮਤ ਸੁੱਤੀ ਆ ਤੇ ਸੋਨੂ ਨੇ ਵੀ ਆ ਜਾਣਾ, ਰੋਟੀ ਪਾਣੀ ਦਾ ਟਾਈਮ ਹੋ ਜਾਣਾ।
ਠੀਕ ਆ।
ਮਾਤਾ, ਮੈਂ ਡਿਊਟੀ ਚੱਲ ਨਾ ਜਾਵਾਂ? ਅੱਗੇ ਕਿੰਨੇ ਦਿਨ ਹੋ ਗਏ ਆ, ਥੋੜਾ ਲੇਟ ਤੇ ਹੋ ਗਿਆ, ਚੱਲ ਕੋਈ ਨਹੀਂ ਗਾ।
ਆ ਵੇਖ ਲਾ, ਚੱਲ ਗਿਆ ਫਿਰ।
ਆਹੋ, ਅੱਗੇ ਦਿਨ ਹੋਏ ਹੋ ਗਏ।
ਆਹੋ ਕੋਈ ਨੀ।
ਚਲੋ ਠੀਕ ਆ, ਚੰਗਾ।
ਹਾਂ ਚੱਲ ਠੀਕ ਆ, ਚੰਗਾ।
ਮੰਮੀ, ਚਾਹ ਬਣਾ ਕੇ ਲਿਆਵਾਂ, ਪੀਏ?
ਨਹੀਂ, ਚਾਹ ਮੈਂ ਬਣਾ ਲੈਣੀ ਆਪੇ। ਤੂੰ ਦੱਸ ਜੇ ਕੋਈ ਫਰੂਟ ਫਰਾਟ ਖਾਣਾ ਤੇ ਦੱਸ, ਨਹੀਂ ਤੇ ਜਾ ਕੇ ਅੰਦਰ ਆਰਾਮ ਕਰ।
ਠੀਕ।
ਹੂੰ।
ਅੱਜ ਮੇਰਾ ਦਿਲ ਜਿਹਾ ਕਰਨ ਦਿਆ, ਮੰਮੀ ਨੂੰ ਫੋਨ ਲਾਉਂਦੇ ਆ। ਹੈਲੋ।
ਹੈਲੋ।
ਮੰਮੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਏ ਮਨਦੀਪ ਬੇਟੇ?
ਹਾਂਜੀ, ਮੈਂ ਠੀਕ ਆ, ਤੁਸੀਂ ਸੁਣਾਓ?
ਹਾਂਜੀ, ਵਧੀਆ ਵਧੀਆ। ਹੋਰ ਸੁਖਦੀਪ ਕਿਵੇਂ ਆ?
ਹਾਂਜੀ ਮੰਮੀ, ਉਹ ਡਿਊਟੀ ਤੇ ਗਏ ਆ।
ਅੱਛਾ, ਡਿਊਟੀ ਤੇ ਗਏ ਆ।
ਹਾਂਜੀ।
ਤੇ ਹੋਰ ਠੀਕ ਹੈ ਸੱਸੂ ਤੁਹਾਡੀ?
ਹਾਂਜੀ, ਠੀਕ ਆ, ਹੁਣ ਤੇ ਵਧੀਆ ਵਾ, ਖੁਸ਼ ਆ ਸਾਰੇ। ਮੈਨੂੰ ਕੋਈ ਕੰਮ ਵੀ ਨਹੀਂ ਕਰਨ ਦਿੰਦੇ, ਮੇਰੇ ਅੱਗੇ ਪਿੱਛੇ ਹੀ ਫਿਰਦੇ ਆ।
ਅੱਛਾ, ਫਿਰ ਤੇ ਬਹੁਤ ਵਧੀਆ ਗੱਲ ਹੈ। ਫਿਰ ਤਾਈ ਜੀ ਨੀ ਆਉਂਦੇ ਹੁਣ ਸਲਾਹਾਂ ਦੇਣ ਵਾਸਤੇ?
ਨਹੀਂ ਨਹੀਂ, ਉਹ ਨਹੀਂ ਹੁਣ ਆਉਂਦੇ, ਉਹ ਆਪਣੇ ਘਰੇ ਹੀ ਗੱਲਾਂ ਕਰਦੇ ਰਹਿੰਦੇ, ਹੁਣ ਨਹੀਂ ਉਹ ਆਏ ਕਦੀ। ਤੇ ਮੰਮੀ ਜੀ, ਅਹ ਵੀਰ ਜੀ ਹੋਣੀ ਚਲੇ ਗਏ?
ਅੱਛਾ ਫਿਰ। ਹਾਂਜੀ, ਉਹਨਾਂ ਨੂੰ ਤੇ ਹਫ਼ਤਾ ਹੋ ਗਿਆ ਗਿਆ ਨੂੰ।
ਠੀਕ ਹੈ।
ਹਾਂ, ਉਹ ਤੇ ਹਫ਼ਤਾ ਹੋ ਗਿਆ ਉਹਨਾਂ ਨੂੰ ਗਿਆ ਨੂੰ।
ਠੀਕ।
ਹੋਰ ਬੇਟੇ, ਆਪਣਾ ਧਿਆਨ ਰੱਖਣਾ ਪੂਰਾ, ਕੋਈ ਅਹ, ਕੁਤਾਹੀ ਨਹੀਂ ਕਰਨੀ ਤੁਸੀਂ।
ਠੀਕ ਹੈ ਜੀ, ਚਲੋ ਠੀਕ ਹੈ ਮੰਮੀ।
ਹਾਂ। ਹਾਂਜੀ, ਠੀਕ ਹੈ।
ਮੰਮੀ ਜੀ, ਹਾਂ ਦਾਲ ਬਣਾਉਣ ਲੱਗੇ ਜੇ?
ਹਾਂ, ਇਹੋ ਬਣਾਉਣ ਲੱਗੀ ਪੁੱਤ, ਕਿ ਤੂੰ ਕੁਛ ਹੋਰ ਖਾਣਾ?
ਨਹੀਂ, ਬਣਾ ਲਓ, ਇਹੋ ਵਧੀਆ ਕਰਾਰੀ ਜੀ ਬਣ ਜਾਂਦੀ ਹੈ।
ਹਾਂ ਠੀਕ ਹੈ, ਮੈਂ ਵੀ ਤਾਂ ਹੀ ਮੈਂ ਕਿਹਾ ਚੱਲ ਸਵਾਦ ਬਣਦੀ ਹੈ।
ਹੁਣ ਤਾਈ ਜੀ ਕਦੀ ਆਏ ਨਹੀਂ ਆਪਣੇ ਘਰੇ?
ਪੁੱਤ, ਤਾਈ ਮੈਂ ਹੀ ਕੰਬਲੀ ਪੈ ਗਈ ਹਾਂ। ਤਾਈ ਨੇ ਆਪਾਂ ਨੂੰ ਪੁੱਠੇ ਚਾਟੇ ਲਾਉਣਾ ਸੀ ਤੇ ਆਪਾਂ ਗੁਰੂ ਤੇ ਭਰੋਸਾ ਕਰ ਛੱਡਿਆ, ਸਾਡੀ ਉਹਨੇ ਸੁਣ ਲਈ ਹਨਾ, ਸਾਡਾ ਸਬਰ ਉਹਨੇ ਪਰਖ ਲਿਆ ਬਥੇਰਾ, ਤੇ ਹੁਣ ਸਾਡੀ ਸੁਣ ਲਈ।
ਹੂੰ।
ਹੁਣ ਤਾਈ ਨੂੰ ਕੀ ਲੋੜ ਆਉਣ ਦੀ? ਮੈਨੂੰ ਤਾਂ ਆਪ ਨੀ ਸਮਝ ਲੱਗੀ, ਪਹਿਲਾਂ ਗੇੜੇ ਤੇ ਗੇੜਾ ਮਾਰਦੀ ਸੀ, ਜਿੱਦਣ ਦਾ ਜਦੋਂ ਦਾ ਮਹਾਰਾਜ ਨੇ ਸੁਣੀ ਆ, ਉਦਣ ਦੀ ਵੜੀ ਨੀ।
ਹੂੰ। ਵਾਹਿਗੁਰੂ ਨੇ ਆਪਣੀ ਪਰਮਾਤਮਾ ਨੇ ਸੁਣੀ ਹੈ ਨਾ।
ਨੌ ਸੱਸ ਘਰੇ ਹੀ ਰੁੱਝੀਆਂ ਰਹਿੰਦੀਆਂ, ਉਦੋਂ ਤਾਂ ਨੌ ਵੀ ਗੇੜੇ ਤੇ ਗੇੜੇ ਮਾਰਦੀ ਸੀ, ਹੁਣ ਤੇ ਉਹ ਵੀ ਨੀ।
ਹੂੰ। ਹੂੰ।
ਇਹਦਾ ਮਤਲਬ ਆਪਣੇ ਘਰ ਲੜਾਈ ਪਾਉਂਦੀਆਂ ਸੀ। ਚਲੋ ਮਾਲਕ ਨੇ ਸ਼ੁਕਰ ਹੈ ਮਾਲਕ ਦਾ, ਟੁੱਟ ਤੇ ਜਾਈਦਾ ਸੀ ਪਰ ਵਾਹਿਗੁਰੂ ਨੇ ਮਿਹਰ ਭਰਿਆ ਹੱਥ ਰੱਖਿਆ ਵੀ ਨਿਕਲਣ ਨਹੀਂ ਦਿੱਤਾ ਕਿਸੇ ਬੰਨੇ। ਚੱਲ ਕੋਈ ਨੀ, ਤੂੰ ਨਾ ਇਹੋ ਜਿਹੀਆਂ ਨਾ ਸੋਚਿਆ ਕਰ ਗੱਲਾਂ ਬਾਤਾਂ, ਕੋਈ ਆਵੇ ਜਾਂ ਨਾ ਆਵੇ।
ਠੀਕ।
ਹਾਂ, ਹੋਰ ਖਾਣਾ ਕੁਛ? ਫਰੂਟ ਫਰਾਟ ਕੋਈ ਖਾਣਾ?
ਨਹੀਂ, ਹਜੇ ਨਹੀਂ, ਦਾਲ ਹੀ ਬਣਾ ਲਓ, ਫਿਰ ਰਾਤ ਨੂੰ ਇੱਕ ਵਾਰੀ ਖਾਣਾ ਖਾ ਲਾਂਗੇ।
ਠੀਕ ਆ, ਤਾਂ ਮੈਂ ਧਰਦੀ ਆ, ਧਰ ਕੇ ਵੀ ਦਾਲ ਮੈਂ।
ਬੈਠਾ ਮੰਮੀ?
ਹਾਂ, ਬੈਠੀ ਆਂ।
ਹੋ ਗਏ ਜੇ ਵਿਹਲੇ?
ਹਾਂ, ਕਰ ਲਿਆ ਕੰਮ ਸਾਰਾ, ਮੈਂ ਨਹਾ ਕੇ ਹਟੀ ਹਾਂ, ਘੜੀ ਧੁੱਪ ਸੇਕ ਲਾਂ।
ਤੇ ਆਏ ਨੀ ਡੈਡੀ?
ਡੈਡੀ ਹੁਣ ਜਿੰਨਾ ਚਿਰ ਰਿਜ਼ਲਟ ਨਾ ਆਇਆ, ਜਿੱਤਿਆ ਨਾ ਹਰਮੀਤ ਐਮਐਲਏ, ਉਹਨਾਂ ਚਿਰ ਥੋੜੀ ਉਹਨੇ ਘਰੇ ਵੜਨਾ, ਤੈਨੂੰ ਪਤਾ ਹੀ ਆ।
ਆਹੋ, ਉਹ ਤੇ ਹੈਗਾ ਹੀ ਆ।
ਉਹਨੇ ਟੋਲੀਆਂ ਵੱਜੀਆਂ ਹੋਣੀਆਂ ਖਾਣ ਪੀਣ ਦੀਆਂ।
ਆ ਬੈਠੇ ਹੋਣੇ ਉੱਥੇ ਦੁਕਾਨ ਤੇ, ਭਾਵੇਂ ਨੁਕਸਾਨ ਹੋਈ ਜਾਵੇ।
ਆਹੋ। ਚਲ ਉਹਨੂੰ ਕੀ, ਉਹਨੂੰ ਭਰੋਸਾ ਹੀ ਬੜਾ ਉਹ ਮੁੰਡੇ ਤੇ, ਮਨਵੀਰ ਤੇ।
ਇਹੋ ਹੀ ਗੱਲ ਆ। ਓਦਾਂ ਚੰਗਾ ਮੁੰਡਾ ਤੇ ਉਹ।
ਨਹੀਂ, ਮੁੰਡਾ ਤੇ ਬੀਬਾ ਕੰਮ ਵਧੀਆ ਕਰਦਾ, ਚਲਾਉਂਦਾ ਆ।
ਹੂੰ।
ਵੋਟਾਂ ਕੀ ਆ ਜਾਂਦੀਆਂ, ਸਾਡੇ ਘਰ ਤਾਂ ਲੜਾਈ ਪਈ ਰਹਿੰਦੀ।
ਹੋਰ ਕੀ ਆ, ਡੈਡੀ ਵੀ ਜ਼ਿਆਦਾ ਹੀ ਕਰਦਾ।
ਹਾਂ। ਕਿੰਨੇ ਦਿਨ ਹੋ ਗਏ ਆ, ਦੱਸ ਉਹਨਾਂ ਨੇ ਕੀ ਦੇਣਾ? ਜਿਹੜਾ ਜਿੱਤ ਗਿਆ ਉਹਨੇ ਕਿਸੇ ਨੇ ਪੁੱਛਣਾ ਨਹੀਂ ਮੁੜ ਕੇ।
ਓਏ ਐਵੇਂ ਹੀ ਜਾਣ ਕੇ ਹੀ ਤੇ।
ਹਾਂ, ਤੇ ਅੱਜ ਛੁੱਟੀ ਆ, ਤੂੰ ਹੀ ਚੱਲ ਜਾ ਘੜੀ ਦੁਕਾਨ ਤੇ।
ਦੁਕਾਨ ਤੇ ਤੇ ਮੰਮੀ ਚੱਲ ਜਾਨਾ ਵਾ, ਤੇ ਉਹ ਮਨਦੀਪ ਆ ਨਾ ਢਿੱਲੀ ਜੀ ਢਿੱਲੀ ਜੀ ਲੱਗਦੀ ਮੈਨੂੰ।
ਹਾਂ।
ਰਾਤ ਵੀ ਪੀੜ ਪੀੜ ਜੀ ਕਰਦੀ ਰਹੀ ਜਾਂਦੀ, ਮੇਰੇ ਪੀੜ ਹੁੰਦੀ ਹੈ।
ਤੇ ਤੁਸੀਂ ਮਨਾ ਮੈਨੂੰ ਰਾਤ ਦੱਸ ਨਹੀਂ ਸਕਦਾ ਸੀ ਤੂੰ ਮੈਨੂੰ? ਹੁਣ ਵੀ ਚੌਦਾਂ ਵੱਜਣ ਡਿਆ ਦਿਨ ਤੇ, ਤੂੰ ਹੁਣ ਤੂੰ ਮੇਰੇ ਨਾਲ ਗੱਲ ਕਰਨ ਡਿਆ। ਮੈਂ ਤਾਂ ਕਿਹਾ ਉਤਰਾਂ ਪਈ ਉੱਠੀ ਨੀ।
ਮੈਂ ਕਿਹਾ ਚੱਲ ਕੋਈ ਨੀ, ਓਦਾਂ ਹੋ ਜਾਂਦਾ ਵਾਧਾ ਘਾਟਾ ਮਾੜਾ ਮੋਟਾ, ਫਿਰ ਕੀ ਆ।
ਹਾਂ,
ਤੇ ਹੁਣ
ਜਾ ਆਵਾਜ਼ ਮਾਰ ਸਾਨੂੰ, ਕੀ ਕਰਦੀ ਭਲਾ?
ਉੱਥੇ ਆਇਓ, ਸਾਨੂੰ ਪੁੱਛ ਲਈਏ।
ਕੋਈ ਨੀ, ਉਹਨੂੰ ਕਿਹਾ ਇੱਥੇ ਤੂੰ ਪਿਆ ਘੜੀ, ਜਾ ਆਵਾਜ਼ ਮਾਰ ਉਹਨੂੰ।
ਮਨਦੀਪ, ਮੰਮੀ ਕਹਿੰਦੇ ਆਜੋ ਧੁੱਪੇ ਬਈਏ ਘੜੀ।
ਮੈਂ ਠੀਕ ਨਹੀਂ ਆ, ਮੇਰੇ ਦਰਦ ਹੋਣ ਡਈ। ਮੈਂ ਨਹੀਂ ਆਉਣਾ ਮੰਮੀ, ਮੰਮੀ ਨੂੰ ਭੇਜ ਦੋ ਭਾਵੇਂ।
ਹੋਇਆ ਹਟੀ ਨੀ ਅਜੇ ਦਰਦ? ਭੇਜਦਾ ਮੰਮੀ।
ਹਾਂ।
ਉਹ ਕਹਿੰਦੀ ਮੇਰੇ ਅਜੇ ਵੀ ਦਰਦ ਹੁੰਦੀ ਆ ਤੇ ਤੁਸੀਂ ਆਜੋ ਅੰਦਰ, ਮੈਂ ਨੀ ਬਾਹਰ ਆਉਣਾ।
ਦਰਦ ਹੋਣ ਡਈ ਆ?
ਹਾਂ, ਮੈਂ ਤੇ ਕਿਹਾ ਹਟ ਗਈ ਹੋਊਗੀ ਤੇ ਇਹਨੇ।
ਮਨਦੀਪ, ਕੀ ਗੱਲ ਆ ਪੁੱਤ?
ਮੈਂ ਮੰਮੀ ਰਾਤ ਦੀ ਬੜੀ ਤੰਗ ਜੀ, ਨਿੱਕੀ ਨਿੱਕੀ ਪੀੜ ਹੀ ਹੁੰਦੀ ਰਹੀ ਮੇਰੇ ਮੱਠੀ ਮੱਠੀ।
ਤੇ ਆਪਾਂ ਨੂੰ ਤੇ ਡਾਕਟਰ ਨੇ ਅਗਲੇ ਹਫਤੇ ਦਾ ਟਾਈਮ ਦਿੱਤਾ।
ਪਤਾ ਨਹੀਂ ਵਿੱਚ ਵਿੱਚ ਹੋਣ ਹੀ ਲੱਗ ਗਈ ਮੱਠੀ ਮੱਠੀ।
ਤੇ ਇੰਨੀ ਲਾਪਰਵਾਹੀ ਲਾਪਰਵਾਹੀ ਕਰੀਦੀ ਆ? ਤੁਸੀਂ ਰਾਤ ਦਾ ਦੱਸਿਆ ਕਿਉਂ ਨਹੀਂ ਮੈਨੂੰ? ਹੁਣ ਗਿਆਰਾਂ ਦਾ ਟਾਈਮ ਵੱਜਿਆ ਗਿਆ ਤੇ ਹੁਣ ਤੁਸੀਂ ਦੱਸਣ ਡਏ ਆ। ਤੈਨੂੰ ਵੀ ਨਹੀਂ ਪਤਾ ਲੱਗਾ ਵੀ ਮੈਂ ਦੱਸਣਾ ਮੰਮੀ ਨੂੰ ਕੁਛ? ਚਲ ਹੁਣ ਅਹ ਕਰੋ ਤਿਆਰੀ ਤੇ ਚ- ਹਸਪਤਾਲ ਵਿਖਾ ਕੇ ਆਈਏ, ਚੱਲੀਏ ਡਾਕਟਰ ਕੋਲ।
ਚਲੋ ਠੀਕ, ਚਲੋ ਚੱਲੀਏ।
ਆਹੋ, ਇੰਨੀ ਅਣਗਹਿਲੀ ਨਹੀਂ ਕਰੀਦੀ ਹੁੰਦੀ। ਉੱਠ ਹੁਣ ਤਾਂ।
ਮੈਂ ਕੀ ਕਰਨ ਦਾ ਜੇ?
ਮੈਂ ਕਿਹਾ ਪੈਸੇ ਫੜਾਦਾ ਤੈਨੂੰ।
ਹੈਗੇ ਆ ਘਰੇ?
ਆਹੋ, ਪੈਸੇ ਹੈਗੇ ਆ।
ਨਹੀਂ।
ਆ ਲੈ ਫੜ, ਪਾ ਲੈ ਇੰਨੇ ਕੁ ਜੇਬ ਚ, ਕੋਈ ਪਤਾ ਨਹੀਂ ਹੁੰਦਾ ਹਨਾ।
ਆਹੋ, ਨਹੀਂ ਲੋੜ।
ਆਹੋ, ਤੇ ਕੰਬਲ ਕੁੰਬਲ ਵੀ ਲੈ ਹੀ ਲਈਏ, ਕੱਪੜੇ ਤੇ ਮੈਂ ਪਾ ਲਏ ਆ, ਜੇ ਦਾਖਲ ਕਰ ਲਿਆ ਤੇ ਹਨਾ।
ਆਹੋ, ਲੈ ਲਓ, ਫੇਰ ਐਵੇਂ ਗੇੜੇ ਮਾਰਦੇ ਰਵਾਂਗੇ।
ਆਹੋ, ਫਿਰ ਮੈਂ ਗੇੜੇ ਮਾਰਦੇ ਰਵਾਂਗੇ।
ਕੰਬਲ ਲਿਆਵਾਂ ਉਧਰੋਂ ਫੜ ਕੇ?
ਭਾਂਡੇ ਭੁੰਡੇ ਦੀ ਆਹੋ, ਕੰਬਲ ਉੱਥੇ ਮੈਂ ਰੱਖਿਆ ਜੋੜ ਕੇ, ਲੈ ਲਾ। ਤੇ ਮੈਂ ਕਿਹਾ ਉਹਦੀ ਮੰਮੀ ਨੂੰ ਫੋਨ ਲਾ ਹੀ ਦੇਵਾਂ, ਫੇਰ ਕਹਿਣਗੇ ਲਾਇਆ ਨਹੀਂ ਸਾਨੂੰ ਫੋਨ। ਹੈਲੋ।
ਹੈਲੋ ਮਾਸੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸ਼ਬਦ, ਕੀ ਹਾਲ ਪੁੱਤ?
ਹਾਂਜੀ ਹਾਂਜੀ ਵਧੀਆ, ਤੁਸੀਂ ਸੁਣਾਓ?
ਹਮ, ਠੀਕ, ਵਧੀਆ ਵਧੀਆ। ਘਰੇ ਆ ਤੂੰ?
ਹਾਂਜੀ, ਘਰੇ ਹੀ ਆ।
ਆ ਗੱਲ ਕਰਾਂ ਹਾਂ ਭੈਣ ਜੀ ਨਾਲ।
ਹਾਂਜੀ, ਕਰਨਾ ਆ ਮੰਮੀ ਗੱਲ ਕਰੋ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਹਾਂਜੀ ਹਾਂਜੀ ਵਧੀਆ।
ਹਾਂਜੀ, ਹੋਰ ਸਭ ਠੀਕ ਠਾਕ ਆ?
ਹਾਂਜੀ ਹਾਂਜੀ, ਠੀਕ ਠਾਕ।
ਹਾਂਜੀ, ਠੀਕ। ਤੇ ਉਹ ਮੈਂ ਤੁਹਾਨੂੰ ਫੋਨ ਕੀਤਾ ਸੀਗਾ, ਆਪਣਾ ਠੀਕ ਨਹੀਂ ਆ ਮਨਦੀਪ, ਰਾਤ ਦੀ ਢਿੱਲੀ ਆ ਤੇ ਲੈ ਕੇ ਚੱਲੇ ਆ ਆਪਾਂ ਉਹਨੂੰ ਹਸਪਤਾਲ ਤੇ ਤੁਸੀਂ ਹਾਂ ਆ- ਆਹੋ, ਮੈਂ ਕਿਹਾ ਦੱਸਦਾ ਤੇ ਆ ਜਾਓ ਤੁਸੀਂ ਵੀ ਉੱਥੇ, ਠੀਕ ਆ?
ਹਾਂਜੀ। ਠੀਕ ਹੈ, ਕੋਈ ਨੀ, ਅਸੀਂ ਵੀ ਆਉਂਦੇ ਹਾਂ ਫਿਰ ਹੋਸਪਿਟਲ। ਠੀਕ ਹੈ, ਕੋਈ ਨੀ, ਅਸੀਂ ਆ ਜਾਂਦੇ, ਹੁਣੇ ਹੀ ਆ ਜਾਂਦੇ।
ਹਾਂ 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 ਚ- ਚਲੋ ਠੀਕ ਆ, ਅਸੀਂ ਤੁਰਨ ਲੱਗੇ।
ਠੀਕ ਹੈ ਜੀ।
ਠੀਕ ਠੀਕ ਆ। ਮੁੜ ਕੇ ਕਹਿਣਗੇ ਸਾਨੂੰ ਦੱਸਿਆ ਨਹੀਂ। ਸੁੱਖ।
ਹਾਂਜੀ ਅੰਮੀ।
ਪੁੱਤ, ਤਾਈ ਆਪਣੀ ਨੂੰ ਮਾੜਾ ਜਿਹਾ ਸੁਣਾ ਦੇ ਦੇ ਹਾਂ, ਘਰ ਦਾ ਧਿਆਨ ਰੱਖਣਗੀਆਂ, ਭਾਵੇਂ ਆਪਾਂ ਲੋਕ ਲਾ ਹੀ ਜਾਣਾ ਫੇਰ ਵੀ ਚੱਲ।
ਕੋਈ ਨਹੀਂ, ਮੈਂ ਕਹਿ ਦਿੰਦਾ।
ਆਹੋ, ਕਹਿ ਦੇਣਾ ਕਿ ਅਸੀਂ ਦਵਾਈ ਲੈਣ ਚੱਲੇ ਆਂ ਕਾਕੀ।
ਠੀਕ। ਠੀਕ ਹੈ।
ਦੱਸੀ ਨਾ ਢਿੱਲੀ ਗਈ, ਦਵਾਈ ਲੈਣ ਚੱਲੇ ਆਂ।
ਠੀਕ ਹੈ।
ਆਹੋ।
ਮੰਮੀ, ਮੈਂ ਦੇ ਆਇਆ ਤਾਈ ਨੂੰ ਸੁਣਾ।
ਕੀ ਕਹਿੰਦੀ?
ਕਹਿੰਦੇ ਕੋਈ ਨਹੀਂ, ਰੱਖਾਂਗੇ ਧਿਆਨ।
ਠੀਕ ਆ।
ਪੁੱਛਦੇ ਸੀ ਕਿੱਧਰ ਚੱਲੇ, ਮੈਂ ਕਿਹਾ ਦਵਾਈ ਲੈਣ ਚੱਲੇ ਵੈਸੇ।
ਹਾਂ। ਅੱਛਾ, ਠੀਕ ਆ।
ਹਾਂ।
ਤੇ ਪੈਸੇ ਸਾਂਭ ਕੇ ਪਾ ਲਈ?
ਹਾਂਜੀ ਹਾਂਜੀ, ਪਾ ਲਏ।
ਹਾਂ, ਚੱਲ ਜਾ ਕੱਢ ਗੱਡੀ ਫਿਰ ਤੇ ਰੱਖੋ ਕੰਬਲ ਕੁੰਬਲ ਵਿੱਚ।
ਤਿਆਰੀ ਹੈ, ਚਲੋ ਫਿਰ ਚੱਲੀਏ।
ਹਾਂ, ਚਲੋ ਚਲੋ। ਚੱਲ ਉੱਠ ਤਾਂ ਪੁੱਤ।
ਪ੍ਰੀਤੀ, ਉਹ ਨਾ ਸੁਖਦੀਪ ਮੈਨੂੰ ਲੱਗਦਾ ਗੱਡੀ ਲੈ ਅਹ ਸਮਾਨ ਰੱਖਣ ਡਏ ਵਿੱਚ ਤੇ ਮਨਦੀਪ ਨੂੰ ਲੈ ਕੇ ਚੱਲੇ ਆ, ਤੇ ਉਸ ਤਰ੍ਹਾਂ ਤੇ ਘਰ ਦਾ ਧਿਆਨ ਆਖ ਕੇ ਗਈ ਰੱਖਿਓ, ਤੇ ਆਪਾਂ ਮਗਰੇ ਜਾਣਾ ਈ।
ਚੱਲੀਏ ਆਪਾਂ ਵੀ, ਘੰਟੇ ਕੁ ਤੱਕ ਖਲੋ ਕੇ ਜਾਂਦੇ, ਵੇਖ ਕੇ ਆਉਨੇ ਆ।
ਆਹੋ, ਆਪਾਂ ਜਾਵਾਂਗੇ ਚੰਗਾ, ਆਪਾਂ ਵੇਖ ਕੇ ਆਵਾਂਗੇ।
ਆਹੋ, ਆਪਾਂ ਆਖਾਂਗੇ ਅਸੀਂ ਪਤਾ ਲੈਣ ਆਏ ਮਨਦੀਪ ਦਾ ਕਿ ਕੀ ਗੱਲ ਹੋਈ ਹੈ।
ਆਹੋ ਆਹੋ।
ਠੀਕ ਆ।
ਪਹਿਲਾ ਬੱਚਾ ਦੂਜਾ? ਕਿੰਨਾ ਬੱਚਾ? ਪਹਿਲਾ ਹੀ। ਪਹਿਲਾ ਹੀ ਆ।
ਅਸੀਂ ਨਾ ਲੇਬਰ ਪੇਨ ਸਟਾਰਟ ਹੋ ਗਈ ਇਹਨਾਂ ਨੂੰ।
ਜੀ।
ਤੇ ਜੇ ਲੀਕਿੰਗ ਹੈ, ਮੈਂਬਰ ਰਪਚਰ ਹੋ ਗਏ ਇਹਨਾਂ ਦੀਆਂ।
ਹਾਂਜੀ।
ਯੂਟਰਸ ਦਾ ਮੂੰਹ ਓਪਨ ਹੋ ਚੁੱਕਾ ਵਾ, ਖੁੱਲ ਚੁੱਕਾ ਵਾ, ਤੇ ਇਹਨਾਂ ਦਾ ਸਿਜ਼ੇਰੀਅਨ ਐਮਰਜੈਂਸੀ ਕਰਨਾ ਪਊਗਾ।
ਓਕੇ। ਹਾਂਜੀ। ਓਕੇ।
ਹਾਂਜੀ।
ਕੋਈ ਖਤਰੇ ਵਾਲੀ ਗੱਲ ਤੇ ਨਹੀਂ ਡਾਕਟਰ ਸਾਹਿਬ?
ਨਹੀਂ, ਖਤਰੇ ਵਾਲੀ ਕੋਈ ਗੱਲ ਨਹੀਂ, ਬੱਚਾ ਵੀ ਬੱਚਾ ਠੀਕ ਹੈ। ਬਾਕੀ ਮੂਵਮੈਂਟ ਬੇਬੀ ਕਰਦਾ ਵਾ। ਡਿਲੀਵਰੀ ਹੋਣ ਤੋਂ ਬਾਅਦ ਫਿਰ ਦੇਖਦੇ ਹਾਂ ਮੂਵਮੈਂਟ ਬੱਚੇ ਕਿਸ ਤਰ੍ਹਾਂ ਕਰੂਗਾ। ਠੀਕ ਹੈ, ਹਾਂਜੀ, Okay ਜੀ।
ਓਕੇ, thank you doctor.